ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਪੰਜ ਦਿਨਾਂ ਦੇ ਮੌਸਮ ਦੀ, ਯਾਨੀ ਕਿ ਪੱਚੀ ਅਕਤੂਬਰ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਦੱਸਾਂਗੇ। ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਦੀ ਜੇਕਰ ਗੱਲ ਕਰਦੇ ਹਾਂ ਤਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹਾਂ ਕਿ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਹੈ। ਅੱਜ ਵੀਹ ਅਕਤੂਬਰ ਦਾ ਦਿਨ ਹੈ। ਵੀਹ ਤੋਂ ਲੈ ਕੇ ਪੱਚੀ ਦਾ ਜਿਹੜਾ ਦੌਰ ਹੈ, ਯਾਨੀ ਕਿ ਜਿਹੜਾ ਪੰਜ ਦਿਨਾਂ ਦਾ ਸਪੈਲ ਹੋਏਗਾ, ਇਹਦੇ ਵਿੱਚ ਮੀਂਹ ਵਾਲੇ ਪੱਖ ਤੋਂ ਕੋਈ ਬਹੁਤ ਵੱਡੀ ਜਿਹੜੀ ਰਾਹਤ ਆ ਉਹ ਨਹੀਂ ਮਿਲੇਗੀ। ਜਿਹੜਾ ਪ੍ਰਦੂਸ਼ਣ ਦਾ ਲੈਵਲ ਹੈ ਉਹ ਚੜ੍ਹਦਾ ਜਾਏਗਾ, ਕਿਉਂਕਿ ਇਹਨਾਂ ਪੰਜ ਦਿਨਾਂ ਦੇ ਵਿੱਚ ਦੀਵਾਲੀ ਮੌਕੇ ਪ੍ਰਦੂਸ਼ਣ ਦਾ ਜਿਹੜਾ ਲੈਵਲ ਆ ਕਾਫੀ ਵਧੇਗਾ ਅਤੇ ਇਹ ਪ੍ਰਦੂਸ਼ਣ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਤੰਗ ਕਰੇਗਾ। ਫਿਲਹਾਲ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ ਵੱਡੇ ਮੀਂਹ ਦੇ, ਕਿਉਂਕਿ ਕੋਈ ਨਵੀਂ ਵੈਸਟਰਨ ਡਿਸਟਰਬੈਂਸ ਆ ਵੀ ਨਹੀਂ ਰਹੀ ਅਤੇ ਜਿਹਦੇ ਸਦਕਾ ਮੀਂਹ ਦਰਜ ਹੋਣ, ਇਸ ਲਈ ਪੱਛਮੀ ਸਿਸਟਮ ਵੀ ਨਹੀਂ ਕੋਈ ਆ ਰਿਹਾ ਅਤੇ ਇਸ ਕਰਕੇ ਮੀਂਹ ਵਾਲੇ ਕੋਈ ਆਸਾਰ ਬਣਦੇ ਜਾਪ ਨਹੀਂ ਰਹੇ ਪੰਜਾਬ ਦੇ ਵਿੱਚ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ। ਸਾਊਥ ਵੈਸਟ ਮੌਨਸੂਨ ਜਿਹੜਾ ਉੱਤਰ ਪੱਛਮੀ ਮੌਨਸੂਨ ਹੈ, ਉਹ ਹੁਣ ਆਪਣਾ ਵਾਪਸੀ ਦੀ ਰਾਹ ਫੜ ਲਿਆ ਉਹਨੇ। ਦੱਖਣ ਪੱਛਮੀ ਸੂਬਿਆਂ ਦੇ ਵਿੱਚ ਸਰਗਰਮ ਸੀ, ਉੱਥੋਂ ਵੀ ਹੁਣ ਇਹਦੀਆਂ ਕਾਰਵਾਈਆਂ ਘਟਣੀ ਸ਼ੁਰੂ ਹੋ ਚੁੱਕੀਆਂ ਨੇ। ਕੇਰਲ ਦੇ ਕੁਛ ਖੇਤਰ, ਕਰਨਾਟਕਾ ਅਤੇ ਇੱਧਰ ਮਹਾਰਾਸ਼ਟਰ ਦੇ ਕੁਛ ਖੇਤਰ, ਆਂਧਰਾ ਪ੍ਰਦੇਸ਼, ਪੱਛਮੀ ਬੰਗਾਲ, ਇਹਨਾਂ ਖੇਤਰਾਂ ਦੇ ਵਿੱਚੋਂ ਕਿਤੇ ਨਾ ਕਿਤੇ ਮੀਂਹ ਦਰਜ ਹੋ ਰਹੇ ਨੇ, ਪਰ ਉੱਥੋਂ ਵੀ ਹੁਣ ਇਹਨੇ ਪਾਰ ਲੰਘ ਜਾਣਾ। ਕੁੱਲ ਮਿਲਾ ਕੇ ਸਮੁੱਚੇ ਭਾਰਤ ਦੇ ਵਿੱਚੋਂ, ਯਾਨੀ ਕਿ ਮੁਲਕ ਦੇ ਵਿੱਚੋਂ, ਆਪਣੇ ਭਾਰਤ ਮੁਲਕ ਦੇ ਵਿੱਚੋਂ ਜਿਹੜੀ ਮੌਸਮ ਦੀ ਵਾਪਸੀ ਹੁਣ ਜਿਹੜੀ ਲਗਭਗ ਹੋ ਗਈ ਹੈ। ਅਤੇ ਉੱਤਰ ਭਾਰਤ ਦੇ ਵਿੱਚ ਦਾ ਮੌਸਮ ਹੈ ਜਿਹੜਾ ਗਰਮ ਅਤੇ ਖੁਸ਼ਕ ਬਣਿਆ ਹੋਇਆ। ਦਿਨਾਂ ਦੇ ਟੈਂਪਰੇਚਰ ਚੌਂਤੀਆਂ ਪੈਂਤੀਆਂ ਦੇ ਚੱਲਦੇ ਪਏ ਨੇ, ਰਾਤਾਂ ਦੇ ਟੈਂਪਰੇਚਰ ਪੰਦਰਾਂ ਤੋਂ ਲੈ ਕੇ ਵੀਹ ਦੇ ਵਿਚਕਾਰ ਚੱਲਦੇ ਪਏ ਨੇ, ਕਿਤੇ ਸੋਲਾਂ ਡਿਗਰੀ, ਸਤਾਰਾਂ, ਅਠਾਰਾਂ, ਉੱਨੀ ਇੱਦਾਂ ਟੈਂਪਰੇਚਰ ਜਿਹੜੇ ਦਰਜ ਹੋ ਰਹੇ ਨੇ। ਸਾਉਣ ਦੇ ਦਿਨਾਂ ਦੇ ਵਿੱਚ ਵੀ ਜਿਹੜੇ ਦਿਨਾਂ ਦੇ ਟੈਂਪਰੇਚਰ ਨੇ ਉਹ ਇਸੇ ਤਰ੍ਹਾਂ ਚੱਲਦੇ ਰਹਿਣਗੇ। ਰਾਤਾਂ ਜਿਹੜੀਆਂ ਹੋਰ ਠੰਡੀਆਂ ਹੋ ਸਕਦੀਆਂ ਨੇ, ਆਥਣ ਸਵੇਰੇ ਜਿਹੜੀ ਹੈ ਠੰਡਕ ਵੱਧ ਸਕਦੀ ਹੈ ਅਤੇ ਸਵੇਰ ਵੇਲੇ ਸਮੋਗ, ਯਾਨੀ ਕਿ ਫੋਗ ਅਤੇ ਧੂੰਏਂ ਦਾ ਜਿਹੜਾ ਮਿਸ਼ਰਣ ਹੁੰਦਾ, ਧੂੰਏਂ ਅਤੇ ਧੁੰਦ ਦਾ, ਸਮੋਗ ਆਪਾਂ ਨੂੰ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗੀ ਆਉਂਦੇ ਤਿੰਨ ਚਾਰ ਦਿਨਾਂ ਦੇ ਵਿੱਚ, ਯਾਨੀ ਕਿ ਇੱਕੀ, ਬਾਈ, ਤੇਈ, ਚੌਵੀ ਇਹਨਾਂ ਦਿਨਾਂ ਦੇ ਵਿੱਚ। ਸੋ ਇਸ ਲਈ ਸਵੇਰ ਵਾਲੇ ਪੱਖ ਤੋਂ ਆਪਾਂ ਬਚਣਾ। ਸਵੇਰੇ ਜਿਹੜੀ ਸਮੋਗ ਹੋਏਗੀ ਉਹਦੇ ਵਿੱਚੋਂ ਕਾਫੀ ਜਿਹੜਾ ਪੱਧਰ 'ਤੇ ਉਹਦਾ ਜ਼ਹਿਰੀਲਾ ਧੂੰਆਂ ਵੀ ਹੁੰਦਾ, ਇਸ ਲਈ ਉਹ ਤੋਂ ਆਪਾਂ ਬਚਾਅ ਰੱਖਣਾ। ਅਤੇ ਆਉਂਦੇ ਦਿਨਾਂ ਦੀ ਜੇਕਰ ਆਪਾਂ ਤਾਜ਼ਾ ਰਿਪੋਰਟ ਦੇਖਦੇ ਹਾਂ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਮੌਸਮ ਵਿਭਾਗ ਵੱਲੋਂ, ਵਾਰਨਿੰਗ ਫਾਰ ਪੰਜਾਬ, ਪੰਜਾਬ ਦੇ ਲਈ ਵਾਰਨਿੰਗ ਹੈ। ਵੀਹ ਅਕਤੂਬਰ ਦੀ ਤਰੀਕ ਹੋਈ ਹੋਈ ਹੈ। ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ ਅਤੇ ਛੱਬੀ ਅਕਤੂਬਰ ਤੱਕ ਵੱਡੇ ਮੀਂਹ ਦੇ ਕੋਈ ਆਸਾਰ ਫਿਲਹਾਲ ਨਹੀਂ ਹੈ। ਕੋਈ ਐਕਟਿਵ ਸਿਸਟਮ ਨਹੀਂ ਆ ਰਿਹਾ, ਇਸ ਲਈ ਕੋਈ ਮੀਂਹ ਝੱਖੜ ਦੇ ਕੋਈ ਆਸਾਰ ਨਹੀਂ ਹੈ ਅਤੇ ਮੌਸਮ ਫਿਲਹਾਲ ਸਾਫ਼ ਰਹੇਗਾ ਅਤੇ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਯਾਨੀ ਕਿਸੇ ਤਰ੍ਹਾਂ ਦੀ ਕੋਈ ਅਲਰਟ ਚੇਤਾਵਨੀ ਨਹੀਂ ਹੈ। ਪਹਾੜਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਡੈਮਾਂ ਦੀ, ਭਾਖੜਾ, ਪੌਂਗ, ਥੀਮ ਡੈਮ, ਇਹਨਾਂ ਦਾ ਲੈਵਲ ਕਾਫੀ ਉਤਾਂਹ ਚੜ੍ਹ ਗਏ ਸੀ ਬੀਤੇ ਮਹੀਨੇ ਦੇ ਵਿੱਚ ਅਤੇ ਹੁਣ ਲੈਵਲ ਕਾਫੀ ਊਨੇ ਹੋ ਚੁੱਕੇ ਨੇ। ਸੋਲਾਂ ਸੌ ਅੱਸੀ ਫੁੱਟ ਭਾਖੜੇ ਦਾ ਕਪੈਸਿਟੀ ਲੈਵਲ ਹੈ, ਉਹ ਹੁਣ ਕਾਫੀ ਊਨਾ ਚੱਲਦਾ ਪਿਆ, ਸੋਲਾਂ ਸੌ ਤਰੇਹਠ ਚੌਂਹਠ 'ਤੇ ਆ ਚੁੱਕਾ ਅਤੇ ਹੁਣ ਦਰਿਆ ਵੀ ਜਿਹੜੇ ਆ ਠੀਕ ਠਾਕ ਰਫਤਾਰ ਨਾਲ ਚੱਲ ਰਹੇ ਨੇ। ਸੋ ਹੁਣ ਕਾਫੀ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਹੋ ਚੁੱਕਿਆ ਅਤੇ ਹੜ੍ਹਾਂ ਵਾਲੀ ਜਿਹੜੀ ਰਾਹਤ ਹੈ ਉਹ ਹੁਣ ਜਿਹੜੀ ਮਿਲਣੀ ਸ਼ੁਰੂ ਹੋ ਚੁੱਕੀ ਹੈ, ਜਿੱਥੇ ਹੜ੍ਹ ਵੇਲੇ ਕਾਫੀ ਤਬਾਹੀ ਮਚਾਈ ਹੜ੍ਹਾਂ ਨੇ ਬੀਤੇ ਮਹੀਨਿਆਂ ਦੇ ਵਿੱਚ, ਅਤੇ ਹੁਣ ਹੜ੍ਹਾਂ ਤੋਂ ਜਿਹੜੀ ਰਾਹਤ ਹੈ ਉਹ ਮਿਲਣੀ ਸ਼ੁਰੂ ਹੋ ਚੁੱਕੀ ਹੈ। ਸੋ ਪੌਂਗ ਡੈਮ ਦੀ ਵੀ ਸਿਚੁਏਸ਼ਨ ਠੀਕ ਹੈ ਅਤੇ ਹੁਣ ਉੱਥੇ ਵੀ ਪਾਣੀ ਦੀ ਰਫਤਾਰ ਹੈ ਜਿਹੜੀ, ਭਾਵੇਂ ਉਹ ਰਾਵੀ ਦਰਿਆ, ਬਿਆਸ ਦਰਿਆ, ਅਤੇ ਹੁਣ ਪਾਣੀ ਉਸੇ ਮਾਤਰਾ ਨਾਲ ਰਿਲੀਜ਼ ਕੀਤਾ ਜਾ ਰਿਹਾ, ਪੰਦਰਾਂ ਵੀਹ ਹਜ਼ਾਰ ਕਿਊਸਕ, ਅਤੇ ਸਤਲੁਜ ਦੇ ਵਿੱਚ ਵੀ ਇਸੇ ਰਫਤਾਰ ਨਾਲ ਪਾਣੀ ਜਿਹੜਾ ਰਿਲੀਜ਼ ਕੀਤਾ ਜਾ ਰਿਹਾ। ਸੋ ਫਿਲਹਾਲ ਹੜ੍ਹਾਂ ਤੋਂ ਤਾਂ ਰਾਹਤ ਹੈ, ਪਰ ਆਉਂਦੇ ਦਿਨਾਂ ਦੇ ਵਿੱਚ ਹੁਣ ਪੋਲਿਊਸ਼ਨ ਤੋਂ ਥੋੜ੍ਹਾ ਬਚ ਕੇ ਰਹਿਣ ਦੀ ਜ਼ਰੂਰਤ ਹੈ। ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਉਹ ਹੁਣ ਲੈਵਲ ਹੈ ਜਿਹੜਾ ਜਿਹੜਾ ਵਧੇਗਾ, ਅਤੇ ਜਿਹਦੇ ਸਦਕਾ ਹੁਣ ਸਮੋਗ ਜਿਹੜੀ ਆ ਕਾਫੀ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੇਗੀ ਆਉਂਦੇ ਦਿਨਾਂ ਦੇ ਵਿੱਚ। ਫਿਲਹਾਲ ਮੀਂਹ ਦੇ ਕੋਈ ਆਸਾਰ ਨਹੀਂ ਹੈ ਅਤੇ ਇਹ ਅਪਡੇਟ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ ਅਤੇ ਅੱਜ ਦੀ ਇਹ ਅਪਡੇਟ ਹੈ। ਧੰਨਵਾਦ ਜੀ, ਸ਼ੁਕਰੀਆ।